Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜਿਹੜੀ ਝੋਨੇ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀ ਜ਼ਰੂਰੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੇ ਜਿਹੜੇ ਭਰਾ ਨਵੇਂ ਚੈਨਲ ਤੇ, ਉਹ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਤੇ ਜਿਹੜੇ ਪਹਿਲਾਂ ਜੁੜੇ ਹੋਏ ਆਪਣੇ ਉਹਨਾਂ ਦਾ ਦਿਲੋਂ thank you. ਤੇ ਜਿੱਦਾਂ ਆਪਾਂ ਪਹਿਲਾਂ ਇੱਕ ਦੋ ਵੀਡੀਓ ਕੀਤੀਆਂ, ਉਹਨਾਂ ਦੇ ਵਿੱਚ ਦੱਸਿਆ ਸੀਗਾ ਵੀ ਜਿਹੜਾ 2025 ਦੇ ਵਿੱਚ ਝੋਨਾ ਲੱਗਣਾ, ਉਹਦੀ ਤਰੀਕਾਂ ਦੇ ਵਿੱਚ ਬਦਲਾਅ ਹੋ ਸਕਦਾ, ਕਿਉਂਕਿ ਇਹ ਬਦਲਾਅ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀ। ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਜਿੱਦਾਂ ਜਿੱਦਾਂ ਝੋਨੇ ਦੀ ਲੁਆਈ ਲੇਟ ਹੁੰਦੀ ਗਈ ਆ, ਉਹਦੇ ਨਾਲ ਨਾਲ ਜਿਹੜੀ ਮੋਇਸਚਰ ਦੀ ਸਮੱਸਿਆ ਝੋਨੇ ਦੇ ਵਿੱਚ ਵੱਧਦੀ ਗਈ ਆ, ਤੇ ਮੋਇਸਚਰ ਦੀ ਸਮੱਸਿਆ ਵਧਣ ਕਰਕੇ ਨਾਲ ਨਾਲ ਜਿਹੜੀ ਕਿਸਾਨਾਂ ਦੀ ਲੁੱਟ ਹੈ ਉਹ ਵੀ ਵੱਧਦੀ ਗਈ ਆ। ਬੇਸ਼ੱਕ ਮੋਇਸਚਰ ਕਿਸੇ ਦਾ ਸਹੀ ਵੀ ਆਉਂਦਾ ਤਾਂ ਉਹਨੂੰ ਵੀ ਮੋਇਸਚਰ ਦੇ ਨਾਂ ਤੇ ਜਿਹੜਾ ਲੁੱਟਿਆ ਜਾਂਦਾ ਸੀਗਾ, ਕੱਟ ਵਗੈਰਾ ਝੋਨੇ ਦੇ ਲੱਗਦੇ ਰਹੇ ਆ। ਇਹ ਮੋਇਸਚਰ ਦੀ ਸਮੱਸਿਆ ਇੱਕ ਤਾਂ ਤਰੀਕ ਦੇ ਨਾਲ ਜਿਹੜੀ ਹੁਣ ਬਦਲਾਅ ਕੀਤਾ ਖਤਮ ਹੋਊਗੀ। ਦੂਜਾ ਜਿਹੜਾ ਝੋਨੇ ਦੀ ਵਾਢੀ ਆ ਤੇ ਉਹਦੇ ਵਿੱਚ ਜਿਹੜਾ ਰਸ਼ ਪੈ ਜਾਂਦਾ ਸੀਗਾ ਮੰਡੀਆਂ ਦੇ ਵਿੱਚ, ਮਤਲਬ ਕਿ ਇੱਕ ਰਿਲੈਕਸ ਤਰੀਕੇ ਨਾਲ, ਸਲੋ ਤਰੀਕੇ ਨਾਲ ਬੰਦਾ ਆਪਣੀ ਵਢਾਈ ਆਰਾਮ ਨਾਲ ਕਰ ਸਕਦਾ, ਤੇ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਫਾਇਦਾ ਜ਼ਿਮੀਂਦਾਰਾਂ ਨੂੰ ਮਿਲੂਗਾ। ਸੋ ਜਿਹੜੇ ਝੋਨੇ ਬੈਨ ਕੀਤੇ ਆ ਪੰਜਾਬ ਦੇ ਵਿੱਚ, ਆਪਾਂ ਉਹਦੀ ਵੀ ਗੱਲ ਤੁਹਾਡੇ ਨਾਲ ਕਰਨੀ ਹੈ। ਵੀਡੀਓ ਮੇਰਾ ਵੀਰ ਪੂਰੀ ਦੇਖ ਲਿਓ। ਪਹਿਲਾਂ ਤਾਂ ਜਿਹੜਾ ਲੁਆਈ ਦਾ ਸਮਾਂ ਪੰਜਾਬ ਸਰਕਾਰ ਨੇ ਜਿੰਨੀ ਕੁ ਜਾਣਕਾਰੀ ਦਿੱਤੀ ਹੈ, ਇਸ ਵਾਰ ਜਿਹੜਾ 2025 ਦੇ ਵਿੱਚ ਝੋਨਾ ਲੱਗਣਾ, ਉਹ ਆਪਣਾ 1 ਜੂਨ ਤੋਂ ਜਿਹੜਾ ਪੰਜਾਬ ਦੇ ਵਿੱਚ ਝੋਨਾ ਲੱਗੂਗਾ। 1 ਜੂਨ ਤੋਂ ਜਿਹੜੀ ਝੋਨੇ ਦੀ ਟਰਾਂਸਪਲਾਂਟਿੰਗ ਆ, ਉਹ ਆਪਾਂ ਆਪਣੇ ਖੇਤਾਂ ਦੇ ਵਿੱਚ ਕਰ ਸਕਾਂਗੇ। ਜਿੱਦਾਂ ਤੁਹਾਨੂੰ ਦੱਸਿਆ ਵੀ 1 ਜੂਨ ਤੋਂ ਝੋਨਾ ਲਾਉਣ ਦੇ ਨਾਲ ਬਹੁਤ ਜਿਹੜਾ ਫਾਇਦਾ, ਇੱਕ ਤਾਂ ਮੰਡੀਆਂ ਦੇ ਵਿੱਚ ਰਸ਼ ਨਹੀਂ ਪਊਗਾ, ਦੂਜਾ ਜਿਹੜੀ ਮੋਇਸਚਰ ਦੀ ਸਮੱਸਿਆ ਉਹ ਖਤਮ ਹੋਊਗੀ। ਤੇ ਦੂਜਾ ਜਿਹੜਾ ਹਾਈਬ੍ਰਿਡ ਝੋਨੇ ਨੂੰ ਸਰਕਾਰ ਨੇ ਜਿਹੜਾ ਸਖਤ ਸ਼ਬਦਾਂ ਦੇ ਵਿੱਚ ਕਿਹਾ ਵੀ ਆਪਣੇ ਖੇਤਾਂ ਦੇ ਵਿੱਚ ਜਿਹੜਾ ਹਾਈਬ੍ਰਿਡ ਝੋਨਾ ਨਾ ਲਾਇਓ, ਤੇ ਪੰਜਾਬ ਸਰਕਾਰ ਜਿਹੜੀ ਹਾਈਬ੍ਰਿਡ ਝੋਨੇ ਨੂੰ ਬੈਨ ਕਰਨ ਦੀ ਤਿਆਰੀ ਵਿੱਚ ਹੈ। ਹੁਣ ਇਹ ਨਹੀਂ ਪਤਾ ਵੀ ਬੈਨ ਸਰਕਾਰ 10 ਦਿਨ ਨੂੰ, 20 ਦਿਨ ਨੂੰ ਕਰਦੇ ਜਾਂ ਅਗਲੇ ਸਾਲ ਨੂੰ ਕਰਦੇ। ਸੋ ਸਾਰੇ ਭਰਾਵਾਂ ਨੂੰ ਬੇਨਤੀ, ਜਿਹੜੇ ਹਾਈਬ੍ਰਿਡ ਝੋਨਾ ਆਪਣੇ ਖੇਤਾਂ ਦੇ ਵਿੱਚ ਲਾਉਂਦੇ ਆ, ਤੋ ਇਸ ਵਾਰ ਆ ਜਿਹੜਾ ਹਾਈਬ੍ਰਿਡ ਝੋਨਾ ਆਪਣੇ ਖੇਤ ਦੇ ਵਿੱਚ ਲਾਉਣ ਤੋਂ ਗੁਰੇਜ਼ ਕਰਿਓ, ਕਿਉਂਕਿ ਹਾਈਬ੍ਰਿਡ ਝੋਨੇ ਨੇ ਪੰਜਾਬ ਦੀ ਖੇਤੀ ਦਾ ਤੇ ਪੰਜਾਬ ਦੀ ਫਸਲ ਦਾ ਬਹੁਤ ਵੱਡਾ ਨੁਕਸਾਨ ਕੀਤਾ। ਪਹਿਲਾ ਨੁਕਸਾਨ ਤਾਂ ਇਦਾਂ ਵੀ ਦੇਖੋ, ਇਹ ਝੋਨਾ ਜਿਹੜਾ ਕੁਆਲਿਟੀ ਦੇ ਵਿੱਚ ਅੱਗੇ ਜਾ ਕੇ ਦੇਖੋ ਹਰ ਚੀਜ਼ ਹੈ, ਆਪਾਂ ਤਾਂ ਆਪਣੇ ਖੇਤ ਦੇ ਵਿੱਚੋਂ ਵੱਢ ਕੇ ਅੱਗੇ ਮੰਡੀ ਦੇ ਵਿੱਚ ਵੇਚਦੇ ਨੇ, ਜਿਹਨੇ ਪ੍ਰੋਸੈਸ ਕਰਨੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਹਾਈਬ੍ਰਿਡ ਝੋਨੇ ਦੇ ਵਿੱਚ ਦਿੱਕਤ ਆਉਂਦੀ ਹੈ। ਤੇ ਹਾਈਬ੍ਰਿਡ ਝੋਨਿਆਂ ਦੇ ਜਿਹੜੇ ਝਾੜ ਹੈ, ਬੇਸ਼ੱਕ ਝਾੜ ਦਾ ਫਾਇਦਾ ਜ਼ਿਮੀਂਦਾਰ ਝਾੜ ਕਰਕੇ ਲਾਉਂਦਾ ਚੀਜ਼, ਪਰ ਇਹਨਾਂ ਝਾੜ ਕਰਕੇ ਜਿਹੜੇ ਦੂਜਾ ਪਰਮਲ ਝੋਨਾ ਉਹ ਰੁਲਿਆ। ਉਹ ਇਸ ਕਰਕੇ ਰੁਲਿਆ ਕਿਉਂਕਿ ਲੋਕ ਪਰਮਲ ਝੋਨੇ ਨੂੰ ਛੱਡ ਕੇ ਹਾਈਬ੍ਰਿਡ ਝੋਨੇ ਵੱਲ ਪੈ ਗਏ। ਤੇ ਤੀਜਾ ਹੈਗਾ ਜਿਹੜੇ ਪੈਸੇ ਦੀ ਬਰਬਾਦੀ, ਕਿਉਂਕਿ ਦੇਖੋ ਵੀ ਜਿਹੜਾ 4-4, 2-2 ਜਾਂ 3-3 ਕਿਲੋ ਬੀਜ ਉਹ 4-4, 5-5 ਹਜ਼ਾਰ ਰੁਪਏ ਤੱਕ ਵਿਕਿਆ, ਤੇ 2 ਕਿਲੋ ਜਾਂ 3 ਕਿਲੋ ਦੀ ਜਿਹੜੀ ਪੈਕਿੰਗ ਆਉਂਦੀ ਉਹ 35-3500 ਰੁਪਏ ਤੱਕ ਵਿਕਿਆ। ਤੁਸੀਂ ਦੇਖ ਲਓ ਵੀ ਕਿਹੜੇ ਹਿਸਾਬ ਨੂੰ ਜਿਹੜਾ ਆਪਾਂ ਨੂੰ ਬੀਜ ਪੈ ਰਿਹਾ, ਕਿੰਨਾ ਮਹਿੰਗਾ ਪੈ ਰਿਹਾ। ਕਿੱਥੇ ਜਿਹੜਾ ਆਪਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ 24 ਕਿਲੋ ਦੀ ਥੈਲੀ ਆਪਾਂ ਨੂੰ 1250, 1300 ਦੀ ਮਿਲਦੀ ਹੈ, ਤੇ ਉੱਥੇ ਕਿੱਥੇ ਆਪਾਂ ਨੂੰ ਜਿਹੜਾ 3 ਕਿਲੋ ਬੀਜ ਹੈ ਉਹ 35 ਤੋਂ ਲੈ ਕੇ 3600, ਕੋਈ 3800, ਕੋਈ 4000, ਮਤਲਬ ਕਿ ਕੋਈ ਕਹਿਣ ਦਾ ਮਤਲਬ ਵੀ ਜਦੋਂ ਕਿਸੇ ਚੀਜ਼ ਦੀ ਬਲੈਕ ਹੋਣ ਲੱਗ ਜਾਂਦੀ, ਉੱਥੇ ਰੇਟ ਵਾਲੀ ਜਿਹੜੀ ਗੱਲ ਹੀ ਖਤਮ ਹੋ ਜਾਂਦੀ ਹੈ, ਜਿਹਦੇ ਵਿੱਚ ਜਿਹੜੀ ਜ਼ਿਮੀਂਦਾਰਾਂ ਦੀ ਲੁੱਟ ਹੋਈ ਹੈ ਤੇ ਆਪਾਂ ਲੁੱਟ ਕਰਵਾਈ ਆ, ਉਹਦੇ ਵਿੱਚ ਆਪਾਂ ਖੁਦ ਦੋਸ਼ੀ ਆ ਵੀ ਆਪਾਂ ਹਾਈਬ੍ਰਿਡ ਝੋਨੇ ਦੇ ਮਗਰ ਪੈ ਕੇ ਜਿਹੜਾ ਕੁਆਲਿਟੀ ਦਾ ਨੁਕਸਾਨ ਕਰਿਆ ਤੇ ਜਿਹੜੀ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬੀਜ ਆ, ਆਪਾਂ ਉਹਨਾਂ ਨੂੰ ਭੁੱਲੇ ਆ। ਸੋ ਜਿਹੜੇ ਬੀਜ ਆਪਾਂ ਭੁੱਲੇ ਸੀਗੇ, ਉਹਨਾਂ ਤੇ ਦੁਬਾਰਾ ਵਾਪਸ ਆ ਦਿਓ, ਜਿਹਦੇ ਕਰਕੇ ਆਪਣਾ ਜਿਹੜਾ ਖੇਤੀ ਦਾ ਵੀ ਫਾਇਦਾ ਹੋਵੇ, ਅੱਗੇ ਜਿਹੜਾ ਮੰਡੀਆਂ ਦੇ ਵਿੱਚ ਆਪਾਂ ਨੂੰ ਝੋਨਾ ਵੇਚਣ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਸੋ ਵੱਧ ਤੋਂ ਵੱਧ ਇਸ ਵਾਰ ਕੋਸ਼ਿਸ਼ ਕਰਿਓ ਵੀ ਆਪਾਂ ਆਪਣੇ ਖੇਤ ਦੇ ਵਿੱਚ ਹਾਈਬ੍ਰਿਡ ਝੋਨਾ ਨਾ ਲਾਈਏ। ਤੇ ਪੰਜਾਬ ਸਰਕਾਰ ਨੇ ਇੱਕ ਇਹ ਵੀ ਨਾਲ ਹੀ ਕਿਹਾ ਵੀ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰਮਾਣਿਤ ਬੀਜ ਹੈ, ਉਹ ਤੁਸੀਂ ਕੋਈ ਵੀ ਬੀਜ ਆਪਣੇ ਖੇਤ ਦੇ ਵਿੱਚ ਲਾ ਸਕਦੇ ਆ ਬੇਫਿਕਰ ਹੋ ਕੇ। ਉਹਦੇ ਪਿੱਛੇ ਕੋਈ ਐਡੀ ਵੱਡੀ ਐਂ ਨਹੀਂ ਹੈਗਾ ਵੀ ਕਿਸੇ ਸਪੈਸ਼ਲ ਬੀਜ ਤੇ ਕੋਈ ਪਾਬੰਦੀ ਆ। ਜਿੰਨੇ ਵੀ ਪ੍ਰਮਾਣਿਤ ਬੀਜ ਹੈ, ਉਹਨਾਂ ਤੇ ਕੋਈ ਪਾਬੰਦੀ ਨਹੀਂ ਹੈਗੀ। ਉਹਨਾਂ ਵਿੱਚੋਂ ਜਿਹੜਾ ਤੁਹਾਨੂੰ ਵਧੀਆ ਲੱਗਦਾ, ਜਿਹੜਾ ਤੁਹਾਡੇ ਏਰੀਏ ਦੇ ਵਿੱਚ ਫਿੱਟ ਬਹਿੰਦਾ, ਉਹ ਤੁਸੀਂ ਆਪਣੇ ਜਿਹੜਾ ਖੇਤ ਦੇ ਵਿੱਚ ਲਾ ਸਕਦੇ ਆ। ਸੋ ਆਪਾਂ ਫੇਰ ਜੇ ਤੁਹਾਨੂੰ ਦੱਸ ਦਈਏ ਵੀ ਜਿਹੜਾ ਇਸ ਵਾਰ ਝੋਨਾ 1 ਜੂਨ ਤੋਂ ਲੱਗਣਾ ਤੇ ਤੁਸੀਂ ਆਪਣੇ ਵੈਰਾਈਟੀ ਦੇ ਹਿਸਾਬ ਨਾਲ ਜਿਹੜੀ ਪਨੀਰੀ ਆ ਉਹਦੀ ਬਿਜਾਈ ਕਰ ਸਕਦੇ ਆ। ਇਹ ਨਾ ਹੋਵੇ ਵੀ ਆਪਾਂ ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਆਪਾਂ ਉਹਨਾਂ ਨੂੰ ਵੀ 1 ਜੂਨ ਨੂੰ ਟਰਾਂਸਪਲਾਂਟ ਕਰ ਦਈਏ। ਉਹਦੇ ਵਿੱਚ ਦੇਖੋ ਅੱਗੇ ਜਾ ਕੇ ਜਿਹੜੀ ਫਿਰ ਆਪਣੀ ਸਮੱਸਿਆ, ਜਿੱਦਾਂ PR 126 ਹੈ, ਇਹਨਾਂ ਨੂੰ ਘੱਟੋ ਘੱਟ ਤੁਸੀਂ ਜਿਹੜਾ ਝੋਨਾ 20 ਜੂਨ ਤੋਂ ਬਾਅਦ ਹੀ ਲਾਇਓ PR 126 ਨੂੰ, ਕਿਉਂਕਿ ਇਹ ਸਮਾਂ ਘੱਟ ਲੈਣ ਵਾਲੀ ਵੈਰਾਈਟੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਇਹਦੇ ਵਿੱਚ ਜਿਹੜਾ ਬਿਲਕੁਲ ਹੀ ਮੋਇਸਚਰ ਨਹੀਂ ਰਹਿੰਦਾ ਤੇ ਉਲਟਾ ਜਿਹੜਾ ਝਾੜ ਆ 24, 25, 26 ਕੁਇੰਟਲ ਤੇ ਹੀ ਆ ਜਾਂਦਾ, ਜ਼ਿਆਦਾ ਸੁੱਕ ਜਾਂਦਾ। ਸੋ ਜਿਹੜੇ ਘੱਟ ਸਮਾਂ ਲੈਣ ਵਾਲੇ ਬੀਜ ਆ, ਉਹਨਾਂ ਨੂੰ ਆਪਣਾ ਉਹੀ ਟਾਈਮ ਨਾਲ ਲਾਇਓ ਤੇ ਬਾਕੀ ਜਿਹੜੇ ਹੋਰ ਬੀਜ ਆ, ਜਿੱਦਾਂ ਜਿਹੜੇ ਤੁਸੀਂ ਵੱਧ ਸਮਾਂ ਲੈਂਦੇ ਆ, ਤੁਹਾਡੇ ਏਰੀਏ ਦੇ ਹਿਸਾਬ ਨਾਲ ਜਿਹੜੇ ਫਿੱਟ ਬਹਿੰਦੇ ਆ, ਉਹਨਾਂ ਨੂੰ ਤੁਸੀਂ 1 ਜੂਨ ਤੋਂ ਜਿਹੜਾ ਆਪਣੇ ਖੇਤ ਦੇ ਵਿੱਚ ਲਾ ਸਕਦੇ ਆ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਮੇਰਾ ਵੀਰ, ਹਾਈਬ੍ਰਿਡ ਝੋਨੇ ਨੂੰ ਐਤਕੀ ਬਿਲਕੁਲ ਹੀ ਹੱਥ ਖੜ੍ਹੇ ਕਰ ਦਿਓ। ਕਿਸੇ ਦੇ ਮਗਰ ਲੱਗ ਕੇ, ਮਸ਼ਹੂਰੀਆਂ ਦੇ ਮਗਰ ਲੱਗ ਕੇ, ਜਿਹੜੀਆਂ ਐਡ ਇਹਨਾਂ ਨੇ ਬਥੇਰੀਆਂ ਲਾਉਣੀਆਂ, ਕਿਉਂਕਿ ਜਦੋਂ ਝੋਨਾ ਰੁਲਿਆ ਨਾ ਕੋਈ ਹਾਈਬ੍ਰਿਡ ਵਾਲੀ ਕੰਪਨੀ ਖੜ੍ਹੀ ਹੈ ਤੇ ਨਾ ਕੋਈ ਹੋਰ ਖੜ੍ਹਿਆ, ਠੀਕ ਆ। ਕਿਤੇ ਨਾ ਕਿਤੇ ਮਤਲਬ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਫਿਰ ਵੀ ਆਪਣੇ ਬੀਜਾਂ ਦੇ ਜਿੱਦਾਂ PR 126 ਤੇ ਸਟੈਂਡ ਲਿਆ ਸੀਗਾ, ਉਹਨਾਂ ਨੇ ਚੌਲ ਕੱਢ ਕੇ ਦਿਖਾਤੇ ਸੀਗੇ, ਜਿੱਦਾਂ ਸ਼ੈਲਰ ਵਾਲੇ ਨੇ ਇੱਕ ਬਹਾਨਾ ਬਣਾਇਆ ਸੀ ਵੀ ਜਿਹੜੀ 67 ਕਿਲੋ ਰਿਕਵਰੀ ਹੈ ਸਾਡੀ ਪੂਰੀ ਨਹੀਂ ਹੁੰਦੀ PR 126 ਚੋਂ, ਤੇ ਉਹਨਾਂ ਨੇ ਫਿਰ ਵੀ ਆਪਣੇ ਜਿਹੜੇ ਝੋਨੇ ਚੋਂ ਚੌਲ ਕੱਢ ਕੇ ਦਿਖਾਤੇ ਸੀਗੇ ਵੀ ਹਾਂ ਤੁਸੀਂ ਦੇਖੋ ਵੀ ਆਹ ਨਿਕਲਦੇ 67 ਕਿਲੋ। ਪਰ ਕੋਈ ਹਾਈਬ੍ਰਿਡ ਝੋਨੇ ਵਾਲੀ ਕੰਪਨੀ ਕਿਸਾਨਾਂ ਦੇ ਨਾਲ ਨਹੀਂ ਖੜ੍ਹੀ। ਸੋ ਇਸ ਵਾਰ ਕੋਸ਼ਿਸ਼ ਕਰਿਓ ਵੀ ਤੁਸੀਂ ਬਿਨਾਂ ਮਤਲਬ ਤੋਂ ਹਾਈਬ੍ਰਿਡ ਝੋਨਾ ਆਪਣੇ ਖੇਤ ਦੇ ਵਿੱਚ ਨਾ ਲਾਇਓ। ਤੇ ਬਾਕੀ ਕੋਈ ਹੋਰ ਜਾਣਕਾਰੀ ਹੋਈ ਆਪਾਂ ਤੁਹਾਡੇ ਨਾਲ ਜ਼ਰੂਰ ਕਰਾਂਗੇ ਸ਼ੇਅਰ। ਤੇ ਚਲੋ ਆਪਣੇ ਦੋ ਹੀ ਕੰਮ ਹੋ ਗਏ। ਵੈਸੇ ਤਾਂ ਮੈਂ ਸਰ੍ਹੋਂ ਦੇਖਣ ਆਇਆ ਸੀਗਾ, ਕਿਉਂਕਿ ਇੱਕ ਦੋ ਦਿਨ ਦੇ ਵਿੱਚ ਜਿਹੜੀ ਸਰ੍ਹੋਂ ਦੀ ਵਾਢੀ ਸ਼ੁਰੂ ਕਰਨੀ ਹੈ ਤੇ ਸਰ੍ਹੋਂ ਬਾਬੇ ਦੀ ਕਿਰਪਾ ਦੇ ਨਾਲ ਵਧੀਆ। ਤੇ ਬਾਕੀ ਚਲੋ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.